ਦੇਖੋ, ਗੁਰੂ ਘਰ ਦਾ ਆਸ਼ੀਰਵਾਦ ਜਿਹੜਾ ਹੈ, ਉਸ ਤੋਂ ਵੱਡਾ ਕੋਈ ਆਸ਼ੀਰਵਾਦ ਨਹੀਂ। ਔਰ ਜਿਹੜਾ ਗੁਰੂ ਚਰਨਾਂ 'ਚ ਆ ਕੇ ਢਹਿ ਪਵੇ, ਜਿਹੜਾ ਝੋਲੀ ਅੱਡ ਕੇ ਇੱਕੋ ਹੀ ਗੱਲ ਕਹਿ ਦੇਵੇ ਕਿ ਇਹ ਪ੍ਰਮਾਤਮਾ ਬਸ ਤੂੰ ਹੀ ਤੂੰ ਹਾਂ, ਤੂੰ ਹੀ ਤੂੰ ਹਾਂ, ਤੂੰ ਹੀ ਤੂੰ ਹਾਂ, ਤੇ ਆਪਣੇ ਆਪ ਉਹਦੀ ਜੈ ਜੈਕਾਰ ਹੋ ਜਾਂਦੀ ਹੈ। Praveen Khandelwal ਜੀ ਵੀ ਜਿੱਥੇ ਸੀਸਗੰਜ ਸਾਹਿਬ ਜਾ ਕੇ ਸੱਚੇ ਪਿਤਾ ਪਰਮੇਸ਼ਵਰ ਚਰਨਾਂ 'ਚ ਨਤਮਸਤਕ ਹੋਏ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਦਰ ਤੇ ਆ ਕੇ ਗੁਰਦੁਆਰਾ ਬੰਗਲਾ ਸਾਹਿਬ ਨਤਮਸਤਕ ਹੋਏ, ਇਸ ਸਥਾਨ ਤੇ ਤੇ ਹਰੇਕ ਦੀ ਝੋਲੀ ਖੈਰ ਪੈਂਦੀ ਆ ਤੇ ਸਾਨੂੰ ਯਕੀਨ ਆ। ਔਰ ਅੱਜ delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਵੀ, ਸ਼੍ਰੋਮਣੀ ਅਕਾਲੀ ਦਲ delhi ਸਟੇਟ ਸਰਦਾਰ ਐਮਪੀਐਸ ਚੱਢਾ ਜੀ ਵੱਲੋਂ, ਸਰਦਾਰ ਹਰਮੀਤ ਸਿੰਘ ਜੀ ਕਾਲਕਾ ਵੱਲੋਂ, ਸਰਦਾਰ ਜਗਦੀਪ ਸਿੰਘ ਜੀ ਕਾਹਲੋਂ ਵੱਲੋਂ, ਸਰਦਾਰ ਕੇਪੀ ਜੀ ਵੱਲੋਂ, ਸਾਰਿਆਂ ਨੇ ਮਿਲ ਕੇ, ਸਾਰੇ ਮੈਂਬਰ ਸਾਹਿਬਾਨਾਂ ਨੇ Praveen Khandelwal ਜੀ ਦਾ ਔਰ ਉਹਨਾਂ ਦੀ ਟੀਮ ਜਿਹੜੀ ਨਾਲ ਆਈ, ਜੈ ਪ੍ਰਕਾਸ਼ ਜੀ ਸਾਡੇ ਸੀਨੀਅਰ ਲੀਡਰ ਉਹ ਆਏ, ਉਹਨਾਂ ਸਭ ਦਾ ਜਿੱਥੇ ਸਨਮਾਨ ਕੀਤਾ, ਉੱਥੇ ਅਰਦਾਸ ਕੀਤੀ। ਔਰ ਇਹ ਵੀ ਖੰਡੇਲਵਾਲ ਸਾਹਿਬ ਵੱਲੋਂ ਔਰ ਪਾਰਟੀ ਵੱਲੋਂ ਯਕੀਨ ਦਵਾਇਆ ਗਿਆ ਕਿ ਜਦੋਂ ਇਹ ਲੋਕ ਸਭਾ 'ਚ ਜਾਣਗੇ, ਇਹ ਸਾਡੀ ਆਵਾਜ਼ ਬਣ ਕੇ ਉੱਥੇ ਸਾਡਾ ਸਾਥ ਦੇਣਗੇ ਔਰ ਸਾਡੇ ਮਸਲਿਆਂ ਵਾਸਤੇ ਹਮੇਸ਼ਾ ਜਿਸ ਤਰ੍ਹਾਂ ਇੱਕ ਪਰਿਵਾਰ ਦਾ ਹਿੱਸਾ ਹੁੰਦਾ ਏ, ਉਹ ਹਿੱਸਾ ਬਣ ਕੇ ਸਾਡੀਆਂ ਜਿਹੜੇ ਮੁੱਦਿਆਂ ਵਾਸਤੇ ਔਰ ਮਸਲਿਆਂ ਵਾਸਤੇ ਸਾਡੇ ਨਾਲ ਹੱਕ ਦੀ ਆਵਾਜ਼ ਸਾਡੇ ਨਾਲ ਖੜੇ ਹੋਣਗੇ। ਦੇਖੋ, ਗੁਰੂ ਘਰ ਦਾ ਆਸ਼ੀਰਵਾਦ ਜਿਹੜਾ ਏ, ਉਸ ਤੋਂ ਵੱਡਾ ਕੋਈ ਆਸ਼ੀਰਵਾਦ ਨਹੀਂ। ਔਰ ਜਿਹੜਾ ਗੁਰੂ ਚਰਨਾਂ 'ਚ ਆ ਕੇ ਢਹਿ ਪਵੇ, ਜਿਹੜਾ ਝੋਲੀ ਅੱਡ ਕੇ ਇੱਕੋ ਹੀ ਗੱਲ ਕਹਿ ਦੇਵੇ ਕਿ ਇਹ ਪ੍ਰਮਾਤਮਾ ਬਸ ਤੂੰ ਹੀ ਤੂੰ ਹਾਂ, ਤੂੰ ਹੀ ਤੂੰ ਹਾਂ, ਤੂੰ ਹੀ ਤੂੰ ਹਾਂ, ਤੇ ਆਪਣੇ ਆਪ ਉਹਦੀ ਜੈ ਜੈਕਾਰ ਹੋ ਜਾਂਦੀ ਹੈ। Praveen Khandelwal ਜੀ ਵੀ ਜਿੱਥੇ ਸੀਸਗੰਜ ਸਾਹਿਬ ਜਾ ਕੇ ਸੱਚੇ ਪਿਤਾ ਪਰਮੇਸ਼ਵਰ ਚਰਨਾਂ 'ਚ ਨਤਮਸਤਕ ਹੋਏ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਦਰ ਤੇ ਆ ਕੇ ਗੁਰਦੁਆਰਾ ਬੰਗਲਾ ਸਾਹਿਬ ਨਤਮਸਤਕ ਹੋਏ, ਇਸ ਸਥਾਨ ਤੇ ਤੇ ਹਰੇਕ ਦੀ ਝੋਲੀ ਖੈਰ ਪੈਂਦੀ ਆ ਤੇ ਸਾਨੂੰ ਯਕੀਨ ਆ। ਔਰ ਅੱਜ delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਵੀ, ਸ਼੍ਰੋਮਣੀ ਅਕਾਲੀ ਦਲ delhi ਸਟੇਟ ਸਰਦਾਰ ਐਮਪੀਐਸ ਚੱਢਾ ਜੀ ਵੱਲੋਂ, ਸਰਦਾਰ ਹਰਮੀਤ ਸਿੰਘ ਜੀ ਕਾਲਕਾ ਵੱਲੋਂ, ਸਰਦਾਰ ਜਗਦੀਪ ਸਿੰਘ ਜੀ ਕਾਹਲੋਂ ਵੱਲੋਂ, ਸਰਦਾਰ ਕੇਪੀ ਜੀ ਵੱਲੋਂ, ਸਾਰਿਆਂ ਨੇ ਮਿਲ ਕੇ, ਸਾਰੇ ਮੈਂਬਰ ਸਾਹਿਬਾਨਾਂ ਨੇ Praveen Khandelwal ਜੀ ਦਾ ਔਰ ਉਹਨਾਂ ਦੀ ਟੀਮ ਜਿਹੜੀ ਨਾਲ ਆਈ, ਜੈ ਪ੍ਰਕਾਸ਼ ਜੀ ਸਾਡੇ ਸੀਨੀਅਰ ਲੀਡਰ ਉਹ ਆਏ, ਉਹਨਾਂ ਸਭ ਦਾ ਜਿੱਥੇ ਸਨਮਾਨ ਕੀਤਾ, ਉੱਥੇ ਅਰਦਾਸ ਕੀਤੀ। ਔਰ ਇਹ ਵੀ ਖੰਡੇਲਵਾਲ ਸਾਹਿਬ ਵੱਲੋਂ ਔਰ ਪਾਰਟੀ ਵੱਲੋਂ ਯਕੀਨ ਦਵਾਇਆ ਗਿਆ ਕਿ ਜਦੋਂ ਇਹ ਲੋਕ ਸਭਾ 'ਚ ਜਾਣਗੇ, ਇਹ ਸਾਡੀ ਆਵਾਜ਼ ਬਣ ਕੇ ਉੱਥੇ ਸਾਡਾ ਸਾਥ ਦੇਣਗੇ ਔਰ ਸਾਡੇ ਮਸਲਿਆਂ ਵਾਸਤੇ ਹਮੇਸ਼ਾ ਜਿਸ ਤਰ੍ਹਾਂ ਇੱਕ ਪਰਿਵਾਰ ਦਾ ਹਿੱਸਾ ਹੁੰਦਾ ਏ, ਉਹ ਹਿੱਸਾ ਬਣ ਕੇ ਸਾਡੀਆਂ ਜਿਹੜੇ ਮੁੱਦਿਆਂ ਵਾਸਤੇ ਔਰ ਮਸਲਿਆਂ ਵਾਸਤੇ ਸਾਡੇ ਨਾਲ ਹੱਕ ਦੀ ਆਵਾਜ਼ ਸਾਡੇ ਨਾਲ ਖੜੇ ਹੋਣਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।